ਪਰਸਾਂ ਦਾ ਮੇਲਾ ਸੀ ਜਿਹੜਾ ਦੁਬਾਰਾ ਲਿਆ, ਉਹਦੇ ਵਿੱਚ ਨਵੇਂ ਡਿਜ਼ਾਈਨ ਲੈ ਕੇ ਆਇਆ। ਦੇਖੋ ਸਾਰੇ ਹੀ, ਦੇਖੋ ਤੁਹਾਨੂੰ ਮੈਂ ਡਿਜ਼ਾਈਨ ਦਿਖਾਣਾ, ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਇਆ। ਤੁਸੀਂ ਬੈਲਟ ਚੈੱਕ ਕਰੋ ਔਰ ਲੈਦਰ ਦਾ ਪਰਸ ਆ। ਤੁਸੀਂ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਇਆ ਪਰਸਾਂ ਦੇ ਵਿੱਚ। ਜਿੱਦਾਂ ਪਹਿਲਾਂ ਵੀਡੀਓ ਪਾਈ ਸੀਗੀ, ਤੁਸੀਂ ਭੈਣਾਂ ਨੇ ਉਸ ਨੂੰ ਬਹੁਤ ਪਿਆਰ ਦਿੱਤਾ, ਮਾਲ ਸਾਡੇ ਕੋਲ ਖਤਮ ਹੋ ਗਿਆ ਸੀਗਾ। ਉਹਦੇ ਵਿੱਚ ਮੈਂ ਦੁਬਾਰਾ ਦੇਖੋ ਨਵੇਂ ਡਿਜ਼ਾਈਨ ਰੀਸਟਾਕ ਕੀਤੇ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਇਆ। ਤੁਸੀਂ ਕਿਸੇ ਵੀ ਕਲਰ ਦਾ ਸਕਰੀਨਸ਼ਾਟ ਲੈ ਕੇ ਆਪਦਾ ਆਨਲਾਈਨ ਪੀਸ ਬੁੱਕ ਕਰਵਾ ਲਿਓ ਜਾਂ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਹੋਰ ਦੇਖੋ, ਇੱਕ ਭੈਣਾਂ ਲਈ ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਬ੍ਰਾਂਡ ਦੇ ਵਿੱਚ ਪਰਸ ਲੈ ਕੇ ਆਇਆ। ਇਹਦਾ ਵੀ ਕੀ ਰੇਟ ਦੇਣਾ ਵਾ? ਉਹੀ ਰੇਟ ਦੇਣਾ ਵਾ, ਸਿਰਫ ਐਂਡ ਸਿਰਫ 300 ਰੁਪਏ। ਦੇਖੋ, ਉੱਪਰ ਤਿੰਨ ਪਾਕਟਸ ਨੇਗੀਆਂ ਇਹਦੇ, ਬਹੁਤ ਬੜਾ ਸਾਈਜ਼ ਹੈ ਇਹ ਜਿਹੜਾ ਤੁਸੀਂ ਨੂੰ ਪਰਸ ਦਿਖਾ ਰਿਹਾ ਵਾਂ। ਰੇਟ ਕੀ ਦੇਣਾ? ਸਿਰਫ ਐਂਡ ਸਿਰਫ 300 ਰੁਪਏ। ਦੇਖੋ, ਇਹਦੇ ਵਿੱਚ 6 ਕਲਰ ਦੇ ਵਿੱਚ ਆਈਟਮ ਆ। ਚੈਲੰਜਿੰਗ ਪ੍ਰਾਈਸ ਹੋਣਗੇ ਮੇਰੇ। ਬਹੁਤ ਲੋਕ ਪੇਜ ਤੇ ਵੀਡੀਓਜ਼ ਪਾ ਦਿੰਦੇ ਨੇ ਪਰ ਰੇਟ ਨਹੀਂ ਦੱਸਦੇ। ਅਸੀਂ ਓਪਨ ਰੇਟ ਪਾਉਂਦੇ ਆ, ਉਹੀ ਸਾਡੇ ਸ਼ਾਪ ਤੇ ਰੇਟ ਹੁੰਦੇ ਨੇਗੇ। ਔਰ ਇਸ ਤੋਂ ਬਿਨਾਂ ਇਸ ਦੇ ਵਿੱਚ ਦੇਖੋ, 300 ਵਾਲੀ ਦੇ ਵਿੱਚ ਆ ਵੀ ਰੇਂਜ ਆਈ ਪਈ ਆ। ਤੁਸੀਂ ਕਿਸੇ ਵੀ ਪੀਸ ਦਾ ਸਕਰੀਨਸ਼ਾਟ ਲਵੋ, ਆਪਦਾ ਜਲਦੀ ਜਲਦੀ ਆਨਲਾਈਨ ਬੁੱਕ ਕਰਵਾ ਲਓ। ਸਾਡਾ ਬੁਕਿੰਗ ਨੰਬਰ ਹੈਗਾ 9781373000 ਔਰ ਸ਼ਾਪ ਦਾ ਪਤਾ ਹੈਗਾ Munish Ahmedgarh ਮੇਨ ਬਾਜ਼ਾਰ ਨੇੜੇ ਟੈਂਪੂ ਅੱਡਾ। ਫਿਰ ਦੱਸਦਾ ਦੁਬਾਰਾ, ਕਿਸੇ ਵੀ ਪਰਸ ਦਾ ਰੇਟ ਹੈ ਜਿਹੜਾ ਸਿਰਫ ਐਂਡ ਸਿਰਫ 300 ਰੁਪਏ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।